ਦੱਸ ਦਈਏ ਕਿ ਇੱਕ ਵੱਡਾ ਹਾਦਸਾ ਹੋਣ ਤੋਂ ਜਿਹੜਾ ਟਲਿਆ ਹੈਗਾ। ਗੱਲ ਕਰਾਂਗੇ ਸੁੰਦਰ ਚੱਕ ਬਣੀ ਲੋਧੀ ਦੀ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਰਾਤ ਜਿਹੜੀ ਇੱਕ ਗੱਡੀ ਹੈਗੀ ਹੈ, ਓਵਰ ਕੰਟਰੋਲ ਹੋ ਕੇ ਕੁਝ ਦੁਕਾਨਾਂ ਦੇ ਵਿੱਚ ਜਾ ਕੇ ਵੱਜੀ ਹੈ। ਸ਼ੁਕਰ ਖੁਦਾ ਦਾ ਇਹ ਰਿਹਾ ਕਿ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈਗਾ। ਇਸ ਦੀ ਜੇ ਗੱਲ ਕਰੀਏ ਤਾਂ CCTV ਫੁਟੇਜ ਵੀ ਜਿਹੜੀ ਸਾਹਮਣੇ ਆਈ ਹੈ, ਤਸਵੀਰਾਂ ਤੁਸੀਂ ਇੱਕ ਸਾਈਡ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਗੱਡੀ ਜਿਹੜੀ ਹੈ ਬਿਨਾਂ ਕੰਟਰੋਲ ਤੋਂ ਹੋ ਕੇ ਜਿਹੜੀ ਹੈ ਦੀਵਾਰ ਦੇ ਵਿੱਚ ਵੱਜਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਸਥਾਨੀ ਲੋਕ ਜਦੋਂ ਸਵੇਰੇ ਉੱਥੇ ਪਹੁੰਚਦੇ ਹਨ ਤੇ ਉਹਨਾਂ ਵੱਲੋਂ ਜਦੋਂ ਦੇਖਿਆ ਜਾਂਦਾ ਹੈ ਵੀ ਉਹ ਜਿਹੜਾ ਦੁਕਾਨ ਦੇ ਸ਼ਟਰ ਸ਼ੁਟਰ ਟੁੱਟੇ ਹੋਏ ਸੀ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਸੀ। ਪਰ ਉਸ ਦੇ ਵਿੱਚ ਜੇ ਗੱਲ ਕਰੀਏ ਤਾਂ ਲੋਕਾਂ ਨੇ ਇਸ ਸੰਬੰਧੀ ਕੀ ਕਿਹਾ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਕੀ ਨਾਂ ਜੀ?
ਭਾਜੀ ਰਿੰਕੂ।
ਕੀ ਗੱਲਬਾਤ ਹੋਈ ਹੈ ਤੁਹਾਡੀ ਦੁਕਾਨ ਦੇ ਲਾਗੇ?
ਭਾਜੀ ਮੈਂ ਰਾਤ ਨੂੰ 9 ਵਜੇ ਨਾਲ ਘਰ ਨੂੰ ਗਿਆ, 9 ਵਜੇ ਦੇ ਕਰੀਬ, ਤੇ ਸਵੇਰੇ ਆ ਕੇ ਦੇਖਿਆ ਤੇ ਸ਼ਟਰ ਜਿਹੜੇ ਸੀ ਇਹ ਇੱਥੇ ਥੱਲੇ ਅੱਗੇ ਪਏ ਦੇ ਸੀ ਤੇ ਪਤਾ ਨਹੀਂ ਕੀ ਵਾਰਦਾਤ ਹੋਈ ਆ ਰਾਤ ਨੂੰ, ਕੀ ਗੱਲਬਾਤ ਹੋਈ ਆ।
ਕੀ ਲੱਗਾ ਤੁਹਾਨੂੰ ਸਵੇਰੇ ਆ ਕੇ? ਪਤਾ ਤਾਂ ਲੱਗਾ ਹੀ ਹੋਊਗਾ ਕੀ ਗੱਲਬਾਤ ਹੋਈ ਹੈ।
ਮੈਨੂੰ ਇਹ ਲੱਗਿਆ ਕਿ ਰਾਤ ਨੂੰ ਕੋਈ ਬਲੈਰੋ ਆਈ ਆ ਤੇ ਉਹ ਇਹਦੇ ਨਾਲ ਵੱਜੀ ਆ ਤੇ
ਕਹਿੰਦੇ ਕਾਫੀ ਤੇਜ਼ ਸੀਗੀ ਬਲੈਰੋ।
ਹਾਂ, ਕਾਫੀ ਤੇਜ਼ੀ ਹੋਣੀ ਆ ਤਦ ਹੀ ਇਹਨਾਂ
ਲੱਗਦਾ ਨਹੀਂ ਜੇ ਦਿਨੇ ਹੁੰਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਹਾਂ, ਦਿਨੇ ਹੋ ਸਕਦਾ, ਲਾਗੇ MLA ਸਾਹਿਬ ਦਾ ਦਫ਼ਤਰ ਆ, ਇੱਥੇ ਰਸ਼ ਪਿਆ ਹੀ ਰਹਿੰਦਾ। ਜੇ ਦਿਨੇ ਦਿਨ ਹੁੰਦਾ ਤੇ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਸੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਿ ਗੱਡੀ ਆਰਾਮ ਨਾਲ ਆਪਣੇ ਕੰਟਰੋਲ 'ਚ ਚਲਾਉਣੀ ਚਾਹੀਦੀ ਆ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਪੱਪੂ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਬਣੀ ਲੋਧੀ ਤੋਂ।
ਕੀ ਗੱਲਬਾਤ ਹੋਈ ਹੈ? ਪਿੱਛੇ ਦੇਖਿਆ ਸ਼ਟਰ ਕਾਫੀ ਟੁੱਟੇ ਨੇ ਰਾਤ।
ਇਹ ਬਹੁਤ ਬੁਰੇ ਹਾਲ ਹਿਸਾਬ ਨਾਲ ਗੱਡੀ ਵੱਜੀ ਕਿਤੇ, ਤੇ ਜੇ ਜ਼ਿਆਦਾ ਵੱਜ ਜਾਂਦੀ ਤੇ ਗੱਡੀ ਵਾਲੇ ਵੀ ਮਰ ਸਕਦੇ ਸੀ, ਕੋਈ ਲਾਗੇ ਦੁਕਾਨਦਾਰ ਵੀ ਆ ਸਕਦੇ ਸੀ ਚਪੇਟ ਵਿੱਚ।
ਕਿਹੜੀ ਗੱਡੀ, ਕੋਈ ਲੱਗਾ ਪਤਾ?
ਇਹ ਮੈਨੂੰ ਅਨਪੜ੍ਹ ਬੰਦਾ ਮੈਂ, ਗੱਡੀ ਦਾ ਨਹੀਂ ਮੈਨੂੰ ਪਤਾ ਕਿਹੜੀ ਗੱਡੀ ਸੀ। ਇਹ ਆ ਵੀ ਜੇ ਜਿੱਦਾਂ ਰਸ਼ ਹੁੰਦਾ ਇੱਥੇ ਸ਼ਾਮ ਨੂੰ, ਪੈਗ ਪੁਗ ਲਾਉਣ ਵਾਲੇ ਤੁਰੇ ਰਹਿੰਦੇ ਆ, ਠੇਕਾ ਲੱਗ ਗਿਆ, MLA ਦਫ਼ਤਰ ਲੱਗ ਗਿਆ, ਤੇ ਜੇ ਕੋਈ ਮਰ ਜਾਂਦਾ ਬੰਦਾ ਤੇ ਕਿੰਨੀ ਮੁਸ਼ਕਲ ਹੋਣੀ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ ਡਰਾਈਵਰ ਜਿਹੜਾ?
ਡਰਾਈਵਰ ਕੇ ਬਾਰੇ ਇਹੀ ਕਹਿਣਾ ਚਾਹੁੰਦੇ ਵੀ ਇਹ ਹਰ ਡਰਾਈਵਰ ਨੂੰ ਚਾਹੀਦਾ ਵੀ ਬਿਲਕੁਲ ਸਹੀ ਤਰੀਕੇ ਚੱਲਣਾ ਚਾਹੀਦਾ, ਆਸਤਾ ਚੱਲਣਾ ਚਾਹੀਦਾ, ਆਰਾਮ ਨਾਲ ਚੱਲਣਾ ਚਾਹੀਦਾ, ਦਾਰੂ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ।